ਸ਼ਰਾਬ ਦੇ ਸਿਰ ਤੇ ਰੱਖਣ ਲੱਗੇ ਜੇ, ਆਸ ਕਰਦੇ ਜੇ ਉਹ ਵੱਡਾ ਹੋ ਕੇ ਦੇਸ਼ ਭਗਤ ਤੇ ਕੌਮ ਦਾ ਕਿਤੇ ਆਗੂ ਬਣੂਗਾ? ਸਾਡੇ ਨਾਲੋਂ ਗੁੱਜਰ 100 ਗੁਣਾ ਚੰਗਾ ਹੈ। ਸਾਡੇ ਲਾਗੇ ਬੰਨੇ ਕੋਈ ਗੁੱਜਰਾਂ ਦਾ ਕੋਈ ਡੇਰਾ ਹੋਵੇ ਤੇ ਚੱਲ ਜਿਓ ਭਾਵੇਂ, ਉਦਾਂ ਵੀ ਪੁੱਛੋ, ਗੁੱਜਰ ਮੁਸਲਮਾਨ ਆ। ਗੁੱਜਰਾਂ ਦੇ ਨਿਆਣੇ ਸਕੂਲ ਨਹੀਂ ਜਾਂਦੇ, ਬਿਲਕੁਲ ਨਹੀਂ ਜਾਂਦੇ, ਪਰ ਉਹ ਇੱਕ ਗੱਲੋਂ ਸਾਡੇ ਨਾਲੋਂ ਚੰਗੇ ਆ। ਉਹ ਬੱਚਿਆਂ ਨੂੰ ਸਕੂਲੇ ਭੇਜਣ ਚਾਹੇ ਨਾ ਭੇਜਣ, ਪਰ ਸਪੈਸ਼ਲ ਤੌਰ ਤੇ ਉਸਤਾਦ ਦਾ ਪ੍ਰਬੰਧ ਕਰਕੇ ਜਿੰਨੇ ਚਿਰ ਨੂੰ ਬੱਚਾ 10 ਕੁ ਸਾਲਾਂ ਦਾ ਹੋਣਾ ਵਾ, ਉਹਨੂੰ ਕੁਰਾਨ ਸ਼ਰੀਫ ਦੀ ਸੰਥਿਆ ਦੇ ਦਿੰਦੇ ਆ। ਕਹਿੰਦੇ ਸਕੂਲ ਦੀ ਬਾਅਦ ਚ ਗੱਲ ਹੈ, ਪਰ ਗੁਰਮਤਿ ਜ਼ਰੂਰੀ ਆ, ਪਹਿਲਾਂ ਇਸਲਾਮ ਦੀ ਪੜ੍ਹਾਈ ਪਹਿਲਾਂ ਕਰਾ ਦਿੰਦੇ ਆ। ਸਕੂਲੇ ਨਹੀਂ ਘੱਲਦੇ, ਪਰ ਉਸਤਾਦ ਦਾ ਪ੍ਰਬੰਧ ਕਰਕੇ ਉਹਨੂੰ ਕੁਰਾਨ ਸ਼ਰੀਫ ਦੀ ਸੰਥਿਆ ਕਰਵਾ ਦਿੰਦੇ ਆ। ਸਾਡੀਆਂ ਇੱਥੇ ਦਾੜ੍ਹੀਆਂ ਚਿੱਟੀਆਂ ਹੋ ਚੱਲੀਆਂ, ਥੱਪੜ ਝਾੜ ਝਾੜ ਕੇ, ਬਾਟੇ ਮਾਂਜ ਮਾਂਜ ਕੇ ਅਸੀਂ ਗੁਰਦੁਆਰਿਆਂ ਦਾ ਪੱਥਰ ਘਸਾ ਛੱਡਿਆ। ਸਾਡੇ ਚੋਂ ਬਹੁਤਿਆਂ ਨੂੰ 10 ਗੁਰੂਆਂ ਦੇ ਨਾਂ ਨਹੀਂ ਸੀਰੀਅਲ ਵਾਈਜ਼ ਆਉਂਦੇ। ਪੰਜ ਪੌੜੀਆਂ ਜਪਜੀ ਸਾਹਿਬ ਦੀਆਂ ਨਹੀਂ ਆਉਂਦੀਆਂ, ਚੌਪਈ ਸਾਹਿਬ ਦਾ ਪੂਰਾ ਪਾਠ ਨਹੀਂ ਆਉਂਦਾ। ਨਾਅਰੇ, ਰਾਜ ਕਰੇਗਾ ਖਾਲਸਾ, ਗੱਲੀਂ ਬਾਤੀਂ ਤੇ ਨਹੀਂ ਕਰੇਗਾ ਜਿੰਨਾ ਚਿਰ।